ਇੱਕ ਤਾਂ ਮੇਰੇ ਸਿਰ ਦੇ ਉੱਤੇ।
ਸਾਰਿਆਂ ਨੂੰ ਸਲਾਮ, ਆਦਾਬ, ਸਤਿ ਸ੍ਰੀ ਅਕਾਲ ਜੀ। ਅੱਜ ਉਸਤਾਦ ਜੀ ਜਨਾਬ Puran Shah Koti ਜੀ ਦੇ ਅੰਤਿਮ ਅਰਦਾਸ ਤੇ ਗੁਰਦੁਆਰਾ ਸਿੰਘ ਸਭਾ ਮਾਡਲ ਟਾਊਨ ਮੈਂ ਆਇਆ ਜੀ। ਸਾਰੇ ਆਰਟਿਸਟ ਭਰਾ ਆਏ ਨੇ ਔਰ ਸਾਡੇ ਸੰਗੀਤ ਦੇ ਸਰਮੌਰ ਲੋਕ ਇਸ ਦੁਨੀਆ ਤੋਂ ਅਲਵਿਦਾ ਕਹਿ ਕੇ ਚਲੇ ਗਏ ਨੇ ਸਾਨੂੰ। ਬੜੇ ਦੁੱਖ ਦੀ ਗੱਲ ਹੈ ਔਰ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਬਹੁਤ ਸਾਰੇ ਫਨਕਾਰ ਲੋਕ ਵੀ ਆਏ ਨੇ, ਪਰਿਵਾਰ ਵੀ ਆਇਆ ਹੈ। ਮੈਂ ਬੇਨਤੀ ਕਰੂੰਗਾ ਕਿ ਅਰਦਾਸ ਕਰਿਓ, ਬੇਨਤੀ ਕਰਿਓ, ਦੁਆ ਕਰਿਓ ਪਰਮਾਤਮਾ ਦੇ ਚਰਨਾਂ ਦੇ ਵਿੱਚ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਮਿਲੇ।
ਕਿਵੇਂ ਦੇਖਦੇ ਹੋ ਕਿ ਇਸ ਤਰ੍ਹਾਂ ਦੇ ਉਸਤਾਦ ਜਿਨ੍ਹਾਂ ਨੇ ਇੱਦਾਂ ਦੇ ਔਰ ਪੰਜਾਬੀ ਇੰਡਸਟਰੀ ਨੂੰ ਸਿੰਗਰ ਦਿੱਤੇ ਆ ਔਰ ਜਿਸ ਤਰ੍ਹਾਂ ਦੀ ਗਾਇਕੀ ਸਿਖਾਈ, ਕਿਆ ਇਸ ਤਰ੍ਹਾਂ ਦੇ ਦੁਬਾਰਾ ਉਸਤਾਦ ਦੇਖਣ ਨੂੰ ਮਿਲਣਗੇ?
ਨਹੀਂ ਜੀ, ਉਹਨਾਂ ਨੇ ਇੱਕ ਆਪਣਾ ਹੀ ਰੰਗ ਬਖੇਰਿਆ ਪੂਰੇ ਪੰਜਾਬ ਦੇ ਵਿੱਚ। ਕਿੰਨੇ ਆਰਟਿਸਟ ਲੋਕ ਜਿਹੜੇ ਮੇਰੇ ਵਰਗੇ ਗਰੀਬ ਜਿਨ੍ਹਾਂ ਨੂੰ ਰੋਟੀ ਲਾਇਆ ਹੈ, ਬਹੁਤ ਸਾਰੇ ਕਲਾਕਾਰ, ਬਹੁਤ ਨਾਮਣਾ ਖੱਟਿਆ ਜਿਨ੍ਹਾਂ ਨੇ, ਉਹਨਾਂ ਦੇ ਸ਼ਾਗਿਰਦਾਂ ਨੇ। ਇਹ ਇੱਕ ਮਿਸਾਲ ਸੀਗੇ, ਇੱਕ ਯੂਨੀਵਰਸਿਟੀ ਸੀਗੇ ਗੁਰੂ ਜੀ। ਔਰ ਇਹੋ ਜਿਹੇ ਲੋਕ ਸਦੀਆਂ ਦੇ ਵਿੱਚ ਕਦੇ ਇੱਕ ਵਾਰ ਆਉਂਦੇ ਨੇ ਜੀ। ਸੋ ਸਾਨੂੰ ਤਾਂ ਨਾਮ ਸੁਣ ਕੇ ਹੀ ਉਹਨਾਂ ਦੀ ਛਤਰ ਛਾਇਆ ਹੇਠ ਹੀ ਸਾਨੂੰ ਤਾਂ ਬਹੁਤ ਚੰਗਾ ਲੱਗਦਾ ਸੀਗਾ। ਪਰ ਅੱਜ ਬੜਾ ਦੁੱਖ ਹੋ ਰਿਹਾ ਹੈਗਾ, ਦੁੱਖ ਦਾ ਸਮਾਂ ਹੈ। ਚਲੋ, ਮਾਲਕ ਦੀ ਮਰਜ਼ੀ ਹੈ, ਹਰ ਕਿਸੇ ਨਾਲ ਹੈ ਇਹ, ਕਿਸੇ ਇੱਕ ਨਾਲ ਨਹੀਂ। ਪਰਮਾਤਮਾ ਅੱਗੇ ਅਰਦਾਸ, ਦੁਆ, ਬੇਨਤੀ ਹੈ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ।
ਜੋ ਉਹਨਾਂ ਦੀ ਸਿੱਖਿਆ ਦਿੱਤੀ ਹੈ ਕਿ ਉਸ ਨੂੰ ਜ਼ਿੰਦਾ ਰੱਖਿਆ ਜਾਵੇਗਾ, ਜੋ ਉਹਨਾਂ ਨੇ ਸਿਖਾਇਆ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਸਾਡੀ ਇਹ ਜਿਹੜੀ ਵੀ ਪੀੜ੍ਹੀ ਹੈ, ਪਟਿਆਲਾ ਘਰਾਣੇ ਦੀ ਜਿਹੜੀ ਵੀ ਪੀੜ੍ਹੀ ਹੈਗੀ, ਇਹ ਉਹਨਾਂ ਦੀਆਂ ਸਿੱਖਿਆਵਾਂ ਨੂੰ ਹੀ ਅਸੀਂ ਉਹਨਾਂ ਦੇ ਪੈੜਾਂ ਦੇ ਵਿੱਚ ਹੀ ਚੱਲਦੇ ਜਾਣਾ ਹੈ। ਅਸੀਂ ਜਿੰਨੀ ਦੇਰ ਜੀਂਦੇ ਹਾਂ, ਉਹਨਾਂ ਦੀਆਂ ਸਿੱਖਿਆਵਾਂ ਨੂੰ ਅਸੀਂ ਜਿੰਦਾ ਰੱਖਾਂਗੇ।
Thank you.